ਹਾਂਜੀ ਬਈ, ਜਿਹੜਾ ਕਿ ਆਪਣਾ Swaraj ਆ, ਇਹ ਬਾਰਾਂ ਮਾਡਲ ਆ ਬਾਈ। ਇਹਦੇ ਵਿੱਚ ਆਪਾਂ ਨੂੰ kirlosekar ਦਾ ਇੰਜਣ ਮਿਲਦਾ। ਦੇਖੋ ਬਾਈ, kirlosekar ਦਾ ਇੰਜਣ ਆ ਤੇ ਇਹਦੀ ਜਿਹੜੀ ਸਾਊਂਡ ਆ ਤੇ ਬਾਜ ਆ ਵੀ ਦੂਏ ਟਰੈਕਟਰ ਨਾਲੋਂ ਬਹੁਤ ਜ਼ਿਆਦਾ ਫਰਕ ਆ। ਵੀ ਜਿਹੜਾ ਆਪਾਂ ਕੋਲ ਦੂਆ, ਉਹਦਾ ਵਿੱਚ ਜਿਹੜਾ ਇੰਜਣ ਆ ਉਹ Swaraj ਦਾ ਆਪਣਾ ਇੰਜਣ ਆ।
ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਆਪਣੇ ਚੈਨਲ ਤੇ। ਪਹਿਲਾਂ ਤਾਂ ਬਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਬਈ ਆਪਾਂ ਕਰਾ ਰਹੇ ਹਾਂ ਜੀਰੀ ਤੇ ਸਪਰੇਅ। ਬਾਈ ਲੇਟ ਹੋ ਗਈ ਥੋੜੀ ਜੀ, ਬਸ ਕੰਮਾਂ ਕਰਕੇ, ਕੰਮਾਂ ਕਾਰਾਂ ਕਰਕੇ, ਬਿਜੀ ਕਰਕੇ ਬਾਈ ਸਪਰੇਅ ਆਪਣੀ ਥੋੜੀ ਜਿਹੀ ਲੇਟ। ਪਹਿਲਾਂ ਬਾਈ ਜੀਰੀ ਐਨ ਬਿਲਕੁਲ ਸਹੀ ਤੀ, ਕੋਈ ਬਿਮਾਰੀ ਨਹੀਂ, ਕੋਈ ਕੁਛ ਨਹੀਂ। ਤਾਂ ਹੁਣ ਬਿਮਾਰੀ ਦੀ ਸ਼ਿਕਾਇਤ ਆ ਗਈ ਬਾਈ। ਹੁਣ ਤਾਂ ਜੀਰੀ ਆਪਣੇ ਦੋ ਢਾਈ ਕਿੱਲੇ ਤਾਂ ਤਿੰਨ ਤਾਂ ਪੱਕੇ ਖੜੇ ਆ, ਉਹ ਤਾਂ ਚਾਹੇ ਅੱਜ ਵੱਢ ਲਓ, ਠੀਕ ਆ। ਆਪਣੀ ਸਲਾਹ ਐ ਵੀ ਇਕੱਠੇ ਵੱਢੀ ਜਾਵੇ, ਪਰ ਦੋ ਕੁ ਕਿੱਲੇ ਆਪਣੇ ਬਾਅਦ ਚੋਂ ਰਹਿ ਜਾਣੇ। ਤੇ ਆਪਾਂ ਤੁਹਾਨੂੰ ਦਿਖਾਉਂਦੇ ਅੱਜ ਬਈ ਆ ਗਿਆ ਬਈ ਸਪਰੇਅ ਕਰਨੇ ਨੂੰ। ਦੇਖੋ ਬਾਈ, ਇਹ ਦਵਾਈ ਪਾਈ ਇੱਕ ਤਾਂ ਆਪਾਂ ਨੇ, ਤੇ ਇੱਕ ਆਹ ਪਾਈ ਆ, ਤੇ ਬਾਈ ਇੱਕ ਆਹ ਪਾਈ ਆ, ਤੇ ਇੱਕ ਬਾਈ ਜਿਹੜੀ ਕਿ ਚਾਪ ਉਹ ਹੁੰਦੀ ਆ, ਚਾਪ ਚਾਹ ਪੱਤੀ ਕਹਿੰਦੇ ਬਾਈ ਉਹਨੂੰ, ਚਿੱਟੀ ਚਿੱਟੀ ਦਵਾਈ ਨੂੰ। ਉਹ ਬਾਈ ਚਾਹ ਪੱਤੀ ਕਹਿੰਦੇ ਉਹਨੂੰ, ਚਿੱਟੀ ਚਿੱਟੀ ਦਵਾਈ ਨੂੰ।
ਹਾਂ ਹਾਂ।
ਉਹ ਤੇਲੇ ਦੀ ਹੁੰਦੀ ਆ ਉਹ।
ਹਾਂ ਤੇ
ਬਾਈ ਇੱਕ ਉਹ ਦਵਾਈ ਰਲਾਈ ਆਪਾਂ ਇਹਦੇ ਵਿੱਚ, ਇਹਦੇ ਵਿੱਚ ਘੋਲਣੀ ਆ ਬਾਈ, ਪੰਦਰਾਂ ਕੁ ਪੰਪ ਲਾਉਣੇ ਆ ਆਪਾਂ ਨੇ। ਬਾਕੀ ਬਾਈ ਜਿਹੜੀ ਪੱਕੀ ਆ ਉਹ ਉੱਪਰ ਕੱਟ ਲਾਉਂਗੇ, ਤੁਹਾਨੂੰ ਦਿਖਾ ਵੀ ਦਿੰਨੇ ਆ ਜੀਰੀ ਦਾ ਹਾਲ। ਦੇਖੋ ਬਾਈ, ਜਿਹੜੀ ਤਾਂ ਆਹ ਜੀਰੀ ਖੜੀ ਹੈ, ਇਹ ਤਾਂ ਬਿਲਕੁਲ ਪੱਕੀ ਖੜੀ ਹੈ। ਇਹਨੂੰ ਤਾਂ ਚਾਹੇ ਆਪਾਂ ਅੱਜ ਵੱਢ ਲਈਏ, ਇਹਦੇ ਵਿੱਚ ਕੋਈ ਹਰਾ ਦਾਣਾ ਨਹੀਂ, ਕੋਈ ਕੁਛ ਨਹੀਂ ਹੈਗੀ, ਪੂਰੀ ਗੱਦਰ ਹੋਈ ਵੀ ਆ। ਬਾਕੀ ਬਾਈ ਜਿਹੜੀ ਇਹ ਆ, ਇਹਦੇ ਵਿੱਚ ਮਾੜਾ ਮਾੜਾ ਕਿਤੇ ਕਿਤੇ ਹਰਾ ਦਾਣਾ ਹੈ। ਆਹ ਦੇਖੋ ਤੁਸੀਂ, ਇਹਦੇ ਵਿੱਚ ਕਿਤੇ ਕਿਤੇ ਹਰਾ ਦਾਣਾ ਹੈਗਾ ਬਾਈ, ਆ ਦੇਖੋ। ਪਰ ਪੰਜ ਚਾਰ ਦਿਨ ਤੱਕ ਇਹ ਵੀ ਆਪਣੀ ਤਿਆਰ ਹੋ ਜੂਗੀ। ਉਹ ਬਿਮਾਰੀ ਹੈ ਬਾਈ ਕਿਤੇ ਕਿਤੇ ਘੱਟ ਘੱਟ ਆ ਬਿਮਾਰੀ, ਇੰਨੀ ਜ਼ਿਆਦਾ ਹੈ ਵੀ ਨਹੀਂ ਹੈਗੀ ਵੀ ਚਲੋ ਐਂ ਸਪਰੇਅ ਕਰਨ ਨਾਲ ਵੀ ਉਰੀ ਰੁਕ ਜੂਗੀ, ਝਾੜ 'ਚ ਨਹੀਂ ਫਰਕ ਪਊਗਾ ਜੇ ਬਿਮਾਰੀ ਲੱਗ ਗਈ ਤਾਂ। ਤੁਹਾਨੂੰ ਦਿਖਾ ਵੀ ਦਿੰਦਾ ਵੀ ਪੱਤਾ ਕਿਸ ਤਰ੍ਹਾਂ ਹੋਇਆ ਵਾ। ਇਹ ਦੇਖੋ ਬਾਈ, ਇਹ ਲੱਗੀ ਵੀ ਆ, ਇਹ ਦੇਖੋ, ਇਹ ਬਿਮਾਰੀ ਪਈ ਆ ਬਾਈ। ਆਪਾਂ ਇਹਦੀ ਦਵਾਈ ਲੈ ਕੇ ਆਏ ਆ ਤੇ ਹੁਣ ਦੇਖਦੇ ਆ ਸਪਰੇਅ ਕਰਕੇ ਸੈੱਟ ਹੋ ਜਾਣਾ ਕੰਮ ਆਪਣਾ। ਬਾਕੀ ਬਈ ਆ ਪੱਕੀ ਖੜੀ ਆ, ਇਹਦੇ ਵਿੱਚ ਬਿਮਾਰੀ ਘੱਟ ਆ, ਇਹ ਤਾਂ ਸਾਫ਼ ਆ। ਦੇਖੋ ਇਹ ਐਨ ਪੱਕੀ ਖੜੀ ਆ ਜੀਰੀ। ਬਾਕੀ ਮਾੜਾ ਮੋਟਾ ਦਾਣਾ ਤਾਂ ਬਈ ਤੁਹਾਨੂੰ ਪਤਾ ਹੀ ਹਰਾ ਮਾੜਾ ਮੋਟਾ ਤਾਂ ਦਿਖਦਾ ਹੀ ਹੁੰਦਾ, ਬਾਕੀ ਉਹ ਟਰਾਲੀ 'ਚ ਪਏ ਤੇ ਸਾਰਾ ਕੰਮ ਸੈੱਟ ਹੋ ਜਾਣਾ। ਬਾਕੀ ਬਈ ਉਹ ਵੀ ਇਹਦੇ ਨਾਲ ਦੀ ਉਹ ਆ, ਤੇ ਇਹ ਪਹਿਲਾਂ ਲੱਗੀ ਵੀ ਆ, ਇਹ ਬਾਅਦ ਚੋਂ ਲਾਈ ਤੀ। ਬਾਕੀ ਬਈ ਤੇ ਉਧਰ ਹਜੇ ਹਰੀ ਆ ਉਹ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ, ਉਹਨੂੰ ਥੋੜਾ ਜਿਹਾ ਟਾਈਮ ਲੱਗੂਗਾ। ਬਾਕੀ ਬਈ ਆਪਣੀ ਜਿਹੜੀ ਹੋਰ ਪਾਸੇ ਲਾਈ ਵੀ ਆ, ਉਹ ਉਹ ਵੀ ਜੀਰੀ ਬਸ ਪੱਕ ਕੇ ਤਿਆਰ ਹੋ ਗਈ ਵੱਢਣੇ ਨੂੰ। ਉਹਦੇ ਵਿੱਚ ਬਾਈ ਉਹ ਹੋ ਗਿਆ, ਗਿਰ ਗਈ ਉਹ, ਉਹ ਬਹੁਤ ਧਿਆਨ ਨਾਲ ਚੱਕਣੀ ਪੈਣੀ ਆ। ਬਾਕੀ ਵੀ ਆ ਥੋੜੀ ਜਿਹੀ ਗਿਰ ਗਈ ਤੇ ਤੁਹਾਨੂੰ ਪਤਾ ਇਹਦਾ ਮੀਂਹ ਬਹੁਤ ਜ਼ਿਆਦਾ ਪਿਆ, ਕਿਤੇ ਕਿਤੇ ਤੇ ਗਿਰੀ ਆ ਬਾਈ ਆਹ, ਇੰਨੀ ਨਹੀਂ ਹੈਗੀ ਬਈ ਇਹਨੂੰ ਆਪਾਂ ਗਿਰੀ ਵੀ ਨਹੀਂ ਕਹਿ ਸਕਦੇ, ਮਾੜੀ ਮੋਟੀ ਗਿਰੀ ਵੀ ਆਹ। ਬਾਕੀ ਸਾਰੀ A to Z ਖੜੀ ਹੈ ਜੀਰੀ। ਤੇ ਇੱਧਰ ਤਾਂ ਬਈ ਗਿਰੀ ਵੀ ਨਹੀਂ ਹੈਗੀ ਡੱਕਾ।
ਜਿਹੜੀ ਕਿ ਬਈ ਆਹ ਜੀਰੀ ਆ ਬਹੁਤ ਜ਼ਿਆਦਾ ਲੇਟ ਹੋ ਗਈ ਤੀ, ਤੁਸੀਂ ਬਲੌਗਾਂ 'ਮਾ ਦੇਖਿਆ ਹੀ ਹੋਣਾ ਬਈ। ਇਹ ਇਹਦਾ ਝਾੜ ਬਹੁਤ ਘੱਟ ਜਾਣਾ, ਕਿਉਂ ਇਹ ਬੇਟਾਈਮੀ ਜੀ ਹੋ ਗਈ ਇੱਕ ਤਰ੍ਹਾਂ ਦੀ, ਇਹਦੇ ਵਿੱਚ ਬਹੁਤਾ ਉਹ ਨਹੀਂ ਹੈਗਾ। ਹੁਣ ਜੀਰੀ ਤਾਂ ਠੀਕ ਆ ਬਾਈ, ਇਹ ਦੇਖੋ ਛਿੱਟਾ ਛੁੱਟਾ ਵਧੀਆ ਹੋਇਆ ਵਾ, ਪਰ ਇਹ ਲੇਟ ਹੋ ਗਈ ਤੀ ਬਾਈ ਜੀਰੀ ਆ। ਜਿਹੜਾ ਕਿ ਝਾੜ ਉਹਨੇ ਦੇਣਾ ਹੈ, ਇਹ ਜੀਰੀ ਮਾ ਤੇ ਇੰਨਾ ਝਾੜ ਨਹੀਂ ਨਿਕਲਣੇਗਾ, ਕਿਉਂ ਬਾਈ ਜ਼ਿਆਦਾ ਲੇਟ ਹੋ ਗਈ ਤੀ। ਬਾਕੀ ਬਾਈ ਉੱਪਰ ਦੇਖੋ ਸਾਰਾ ਰੰਗ ਰੂੰਗ ਚੇਂਜ ਹੋ ਗਿਆ ਜੀਰੀ ਦਾ। ਉਹ ਤਾਂ ਤਕਰੀਬਨ ਆਪਣੀ ਹਫ਼ਤੇ ਤੱਕ ਜਾਂ ਪੰਜ ਚਾਰ ਦਿਨ ਤੱਕ ਤਿਆਰ ਹੈ ਤਾਂ ਇਹਨੂੰ ਤਾਂ ਬਾਈ ਜੇ ਅੱਜ ਵੱਢ ਲਓ, ਪਰ ਆਏ ਆਪਾਂ ਨੇ ਇਹ ਖੱਤੇ ਹੋ ਗਏ ਤੇ ਉਹ ਖੱਤੇ ਹੋ ਗਏ, ਇਹ ਆਪਾਂ ਇਕੱਠੀ ਵੱਢ ਲੂੰਗਾ। ਇਹ ਮੇਰੇ ਖਿਆਲ 'ਚ ਡੇਢ ਦੋ ਟਰਾਲੀਆਂ ਦੇ ਵਿੱਚ ਪੈ ਜੂ, ਦੋ ਕੁ ਟਰਾਲੀਆਂ ਦੇ ਵਿੱਚ ਪੈ ਜੂਗੀ ਬਈ ਆਹ। ਬਾਕੀ ਇੱਕ ਟਰਾਲੀ ਬਾਅਦ 'ਚ ਹੋ ਜੂਗੀ ਆ ਜਿਹੜੀ ਨਰਮ ਆ, ਜਿਹੜੀ ਜਿਹੜੀ ਕਿ ਹਜੇ ਟਾਈਮ ਲੱਗਣਾ ਇਹਨੂੰ, ਇੱਕ ਟਰਾਲੀ ਵਿੱਚ ਬਾਅਦ 'ਚ ਪਾ ਲੂੰਗਾ। ਬਾਕੀ ਵੀ ਇਹ ਤਿਆਰ ਆ ਸਾਰੀ, ਇਹ ਪੰਜ ਚਾਰ ਦਿਨ ਤੱਕ ਵੱਢ ਹੋ ਜੂਗੀ। ਆਪਣੇ ਨਾ ਚੋਏ ਕਰਕੇ ਮੋਟਰ ਤਾਂ ਆਪਣੀ ਖਰਾਬ ਹੋ ਗਈ ਤੀ, ਇਸ ਕਰਕੇ ਆਪਾਂ ਪਾਣੀ ਦਾ ਉੱਥੇ ਹਿੱਲਾ ਹੈ ਨਹੀਂ, ਵੀ ਥੋੜ੍ਹਾ ਜਿਹਾ ਫਰਕ ਨਾਲ ਖੇਤਾਂ ਦੇ ਸੌ ਡੇਢ ਸੌ ਕਿਲੋਮੀਟਰ ਦੂਰੀ ਤੇ ਪਾਣੀ ਆ ਬਈ ਚੋਚੇ ਮਾ, ਉੱਥੇ ਦੇ ਪਾਣੀ ਢੋ ਕੇ ਸਪਰੇਅ ਕਰਾਉਣ ਲੱਗੇ ਆ। ਆਪਣੀ ਬਈ ਡਰਮਾਂ ਡਰੂਮ ਵੀ ਹੈ ਆਪਾਂ ਕੋਲ, ਉਹ ਮੈਂ ਸੋਚਿਆ ਵੀ ਹੁਣ ਕੱਢਣ ਨਾਲੋਂ ਵੀ ਟਾਈਮ ਬਹੁਤ ਜ਼ਿਆਦਾ ਵੇਸਟ ਹੋ ਜਾਣਾ ਉਹਦੇ ਨਾਲ, ਤੇ ਪੰਦਰਾਂ ਕੁ ਪੰਪੇ ਲਾਉਣੇ ਆ ਬਾਈ, ਬਹੁਤੇ ਜ਼ਿਆਦਾ ਤਾਂ ਲਾਉਣੇ ਨਹੀਂ, ਕਿ ਜਿਹੜੀ ਜੀਰੀ ਪੱਕੀ ਆ ਉੱਪਰ ਤਾਂ ਲਾਉਣੇ ਨਹੀਂ ਹੈ ਬਹੁਤੇ, ਉੱਪਰ ਤਾਂ ਆਪਾਂ ਨੇ ਸਾਈਡਾਂ ਸਾਈਡਾਂ ਉੱਪਰ ਜਾਂ ਵਿੱਚ ਨੂੰ ਮਾਰ ਦੇਣੀ, ਜਿਹੜੇ ਮਾੜੀ ਮੋਟੀ ਬਿਮਾਰੀ ਹੋਈ ਉਹ ਰੁਕ ਜੂਗੀ। ਬਾਕੀ ਜਿਹੜੀ ਬਾਈ ਨਰਮ ਆ ਉਹ ਮੈਂ ਜ਼ਿਆਦਾ ਲਾਉਣੇ ਆ, ਉਹ ਤੁਹਾਨੂੰ ਪਤਾ ਹੀ ਆ, ਉਹ ਤਾਂ ਹਜੇ ਨਿਆਣੀ ਆ ਜੀਰੀ, ਕਿਉਂ ਬਿਮਾਰੀ ਬਮੂਰੀ ਪੈਣ ਤੇ ਪਹਿਲਾਂ ਸਪਰੇਅ ਹੋ ਜੇ ਬਈ ਚੰਗੀ ਗੱਲ ਆ। ਇੱਧਰ ਬਈ ਚੋਬਰ ਨੇ ਰਲਾ ਲਈ ਦਵਾਈ, ਇਹਨੂੰ ਉੱਥੇ ਹੀ ਰੱਖ ਲਈ ਹੈ, ਅੰਦਰ ਅੰਦਰ ਤੇ ਭਰ ਲਈ ਪੰਪ ਪਾਣੀ ਨਾਲ, ਠੀਕ ਆ। ਦੇਖੋ ਬਾਈ ਰਲਾ ਹੋ ਰਹੀ ਹੈ ਦਵਾਈ। ਗਿਆਰਾਂ ਬਾਰਾਂ ਬਾਰਾਂ ਹੋ ਗਏ,
हम्म। तेरह कर दे रहे हैं।
ਤੇਰਾਂ ਹੀ ਕਰੂੰਗਾ,
तेरह कर दे फोन।
ਤੇਰਾਂ ਹੀ ਕਰਦੇ, ਚੱਲ ਕੋਈ ਨਾ, ਜਿੱਥੇ ਉੱਥੇ ਤੱਕ ਕਿੱਲਾ ਕੁ ਵੀ ਨਹੀਂ ਹੈ ਜਿਹੜੀ ਜ਼ਿਆਦਾ ਨਰਮ ਆ।
हाँ जो वही कर है ना।
ਹਾਂ ਹਾਂ ਉਹ ਹਿਸਾਬ ਨਾਲ ਬਾਕੀ ਪੱਕੀ ਮੈਂ ਦੇਖ ਦੇਖ ਕੇ ਵਿੱਚ ਵਿੱਚ ਨੂੰ ਕਰਦੇ ਉਹ ਵੀ ਚੱਲ ਬਿਮਾਰੀ ਬਮੂਰੀ ਤੇ ਸੈੱਟ ਰਹੂਗਾ ਕੰਮ। ਭਾਈ ਦਵਾਈ ਨਾਲ ਪੰਪ ਨੂੰ ਨਾ ਬਾਹਰ ਰੱਖ ਕੇ ਭਰੀ, ਠੀਕ ਆ। ਇਹਨੂੰ ਉੱਥੇ ਲੈ ਜਾਂਦਾ ਚੱਕ ਕੇ ਦਵਾਈ ਨੂੰ।
और
ਹਾਂ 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 ਇੱਕ ਨਾਪ ਲੈ ਜਾ ਤੇ ਪੰਪ ਆਪਣਾ ਅੰਦਰੇ ਰੱਖ ਲੈ। ਹੁਣ ਲੱਗੇ ਬਈ ਪੰਪ ਵਿੱਚ ਪਾਉਣ ਪਾਣੀ।
ਪੱਚੀ ਕੁ ਲੀਟਰ ਦਾ ਪੰਪ ਆ ਨਾ ਆਹ, ਹਨਾ ਬਾਈ? ਪੱਚੀ ਲੀਟਰ ਆ ਨਾ?
ਪੱਚੀ।
ਠੀਕ ਹੈ, ਠੀਕ ਹੈ। ਬਈ ਇੰਨਾ ਕੁ ਪੰਪ ਚਾਹੀਦਾ, ਵਜਨ ਵੁਜਨ ਚੱਕਣਾ ਫਿਰ ਤੁਹਾਨੂੰ ਪਤਾ ਹੀ ਆ, ਪੱਚੀ ਕੁ ਲੀਟਰ ਪਾਣੀ ਵਾਲਾ ਬਹੁਤ ਹੋ ਜਾਂਦਾ। ਬਾਕੀ ਜ਼ਿਆਦਾ ਵਜਨ ਵਾਲਾ ਵੀ ਚੱਕ ਵੀ ਨਹੀਂ ਹੁੰਦਾ ਹੈਗਾ। ਹੁਣ ਪਾਤੇ ਬਈ ਇੱਕ ਡੱਬਾ ਦਵਾਈ ਦਾ। ਇਹ ਬਈ ਆਪਾਂ ਨੇ ਦਵਾਈ ਤੇਰਾਂ ਡੱਬੇ ਰਲਾ ਲਏ ਟੋਟਲੀ। ਰੰਗ ਦੇਖੋ ਬਈ ਦਵਾਈ ਦਾ ਕਿਹੋ ਜਿਹਾ ਹੋ ਗਿਆ, ਸ਼ਰਟ ਨਾਲ ਦਾ ਹੋ ਗਿਆ ਬਈ, ਮੇਰੀ ਸ਼ਰਟ ਨਾਲ ਦਾ ਰੰਗ ਦੇਖੋ ਸੇਮ ਹੀ ਹੋ ਗਿਆ ਬਈ। ਦੇਖੋ ਬਈ ਚੁੱਬ ਨੇ ਚੱਕ ਲਿਆ ਪੰਪ। ਹੁਣ ਲੱਗਿਆ ਬਈ ਕਰਨ ਪੰਪ ਨੂੰ ਸਟਾਰਟ। ਹੋ ਗਿਆ ਬਾਈ ਸਟਾਰਟ, ਕਰਤੀ ਸਪਰੇਅ ਸਟਾਰਟ। ਪਹਿਲਾਂ ਬਾਈ ਜਿਹੜੀ ਨਰਮ ਆ ਹਜੇ ਜਿਵੇਂ ਛੋਟੀ ਆ ਬਾਈ, ਇਹਨੂੰ ਕਰਾ ਦਿੰਦੇ ਆ। ਉਸ ਤੋਂ ਬਾਅਦ ਬਾਈ ਪੱਕੀ ਮਤ ਆਪਾਂ ਨੇ ਘੱਟੇ ਮਰਾਉਣਾ ਹੀ ਆ। ਹਾਂਜੀ ਬਾਈ, ਜਿਹੜਾ ਕਿ ਆਪਣਾ Swaraj ਬਾਰਾਂ ਮਾਡਲ ਤਾਂ ਬਾਈ, ਇਹ ਫਾਈਨਲੀ ਦੋ ਤਿੰਨ ਦੋ ਢਾਈ ਢਾਈ ਕੁ ਮਹੀਨੇ ਹੋਏ ਬਾਈ। ਢਾਈ ਕੁ ਮਹੀਨੇ ਦੇ ਬਾਅਦ ਦੇਖੋ ਕੰਮ ਤੇ ਵਾਪਸ ਆ ਗਿਆ। ਹੁਣ ਤੁਹਾਨੂੰ ਦਿਖਾਉਂਦੇ ਆ ਵੀ ਢਾਈ ਮਹੀਨੇ ਦੇ ਵਿੱਚ ਬਾਈ, ਕਿਉਂ ਡਰਾਈਵਰ ਚਲਾ ਰਿਹਾ ਤਾ ਬਹੁਤ, ਦੇਖੋ ਬਾਈ ਲਾਈਟਾਂ ਗੇਰਤੀਆਂ ਉਹਨੇ। ਬਹੁਤ ਜ਼ਿਆਦਾ ਟਰੈਕਟਰ ਮਾ ਪੈ ਗਿਆ, ਕਿਉਂ ਕੰਪਨੀਆਂ ਮਾ ਤੁਹਾਨੂੰ ਪਤਾ ਸਿਸਟਮ ਬਾਈ ਖਰਾਬ ਹੁੰਦਾ, ਉੱਥੇ ਬਹੁਤੀ ਕੇਅਰ ਨਹੀਂ ਹੁੰਦੀ ਮਸ਼ੀਨਰੀ ਨਾਲ, ਧੱਕਾ ਕਰਾਉਂਦੇ ਆ। ਤੇ ਆ ਦੇਖੋ ਬਾਈ ਰੰਗ ਵੀ ਦੇਖੋ ਖਰਾਬ ਹੋ ਗਿਆ। ਤੇ ਇੱਕ ਖੜਾ ਰਹਿੰਦਾ ਤਾਂ ਬਾਈ ਬਾਹਰ, ਉਹਦੇ ਕਰਕੇ ਬਹੁਤ। ਬਾਰਾਂ ਮਾਡਲ ਟਰੈਕਟਰ ਆ ਬਾਈ ਆਪਣਾ, ਤੇ ਉਹ ਚੱਲਿਆ ਵਾ ਬਾਈ ਕੁਛ ਨਹੀਂ ਹੈ। ਕੰਪਨੀ ਮੈਂ ਦੇਖੋ ਬਾਈ ਪੂਰਾ ਲਾਹ ਲੈਂਦੇ ਟਰੈਕਟਰਾਂ ਦਾ ਸਾਰਾ ਆਪਣਾ ਚੱਲਿਆ ਵਾ, ਤੇਤੀ ਸੌ ਕੁਛ ਘੰਟੇ ਚੱਲਿਆ ਵਾ ਬਾਈ ਟਰੈਕਟਰ। ਤੇ ਬਾਕੀ ਬਈ ਦੇਖੋ ਮਗਰਾੜ ਦਾ ਵੀ ਇਹੀ ਦੇ ਫੇਰਤੀ। ਆ ਦੇਖੋ ਇਹ ਮਗਰਾੜ ਵੀ ਲੋਡ ਕਰਾਉਣਾ ਪੈਣਾ। ਬਾਕੀ ਬਈ ਘੁਮਾਉਣਾ ਵੀ ਪੈਣਾ ਚੰਗੀ ਤਰ੍ਹਾਂ, ਲਿਬੜਿਆ ਪਿਆ। ਤੇ ਇੱਕ ਵਾਰ ਦੇਖੋ ਟਰਾਲੀ ਦਾ, ਆ ਦੇਖੋ ਇਹ ਕਿੰਨਾ ਬੈਂਡ ਪਾਤਿਆ ਫਸਾ ਕੇ ਕਿਤੇ। ਇਹ ਵੀ ਬਈ ਲੋਡ ਲੋਡ ਕਰਾਉਣਾ ਤੇ ਡਾਲਾ ਵੀ ਲੱਗਦਾ ਕਰਨਾ। ਟਰਾਲੀ ਵੀ ਬੜੀ ਆ, ਕਿਰਾਏ ਜੋਗੀ ਨਹੀਂ ਹੈ। ਤੇਰਾਂ ਫੁੱਟ ਲੰਬੀ ਆ, ਛੇ ਫੁੱਟ ਚੌੜੀ ਆ। ਛੇ ਤੇਰਾਂ ਬਾਈ ਬਾਰਾਂ ਬਾਈ ਛੇ ਜਾਂ ਗਿਆਰਾਂ ਬਾਈ ਛੇ ਬੈਸਟ ਆ ਬਈ ਕਿਰਾਏ ਖਾਤਰ।
ਹਾਂਜੀ ਬਈ, ਜਿਹੜਾ ਕਿ ਆਪਣਾ ਸਵਰਾਜ ਆ, ਇਹ ਬਾਰਾਂ ਮਾਡਲ ਆ ਬਾਈ। ਇਹਦੇ ਵਿੱਚ ਆਪਾਂ ਨੂੰ ਕਰਲੋਸਕਰ ਦਾ ਇੰਜਣ ਮਿਲਦਾ। ਦੇਖੋ ਬਾਈ, ਕਰਲੋਸਕਰ ਦਾ ਇੰਜਣ ਆ ਤੇ ਇਹਦੀ ਜਿਹੜੀ ਸਾਊਂਡ ਆ ਤੇ ਬਾਜ ਆ ਵੀ ਦੂਏ ਟਰੈਕਟਰ ਨਾਲੋਂ ਬਹੁਤ ਜ਼ਿਆਦਾ ਫਰਕ ਆ। ਵੀ ਜਿਹੜਾ ਆਪਾਂ ਕੋਲ ਦੂਆ, ਉਹਦਾ ਵਿੱਚ ਜਿਹੜਾ ਇੰਜਣ ਆ, ਉਹ ਸਵਰਾਜ ਦਾ ਆਪਣਾ ਇੰਜਣ ਆ ਬਾਈ। ਜਿਹੜਾ ਕਿ ਇਹਦਾ ਆਪਾਂ ਨੂੰ ਇਹਦੇ ਵਿੱਚ ਇੰਜਣ ਮਿਲਦਾ, ਆਪਾਂ ਨੂੰ ਤੇਤੀ ਪੁਆਇੰਟ ਇੱਕ ਦਾ ਮਿਲਦਾ ਹਨਾ, ਜਿੱਥੇ P T O power, K B max power, ਜਿਹੜਾ ਸਾਰਾ ਕੁਝ ਲਿਖਿਆ ਪਲੇਟ ਪਰ, ਉਹਦੀ ਵੀ ਜ਼ਿਆਦਾ ਪਾਵਰ ਇਹਦੇ ਨਾਲੋਂ, ਉਹ ਵਧਾਈ ਵੀ ਉਹਦੀ ਵੀ ਥੋੜੀ ਜਿਹੀ ਪਾਵਰ। ਤੇ ਬਾਕੀ ਵੀ ਇਹਦੇ ਵਿੱਚ ਆਪਾਂ ਨੂੰ ਕਰਲੋਸਕਰ ਦਾ ਇੰਜਣ ਮਿਲਦਾ ਤੇ ਉਹਦੀ ਇੰਜਣ ਦੀ ਤੇ ਇਹਦੀ ਇੰਜਣ ਦੀ ਆਵਾਜ਼ ਦਾ ਬਹੁਤ ਫਰਕ ਆ। ਹੁਣ ਤੁਹਾਨੂੰ ਸਟਾਰਟ ਕਰਕੇ ਦਿਖਾਉਣਾ ਟਰੈਕਟਰ, ਸਾਊਂਡ ਚੈੱਕ ਕਰੋ। ਉਹਦੇ ਉਹਦੀ ਸਾਊਂਡ ਨਾਲ ਇਹਦਾ ਸਾਊਂਡ ਦਾ ਬਹੁਤ ਫਰਕ ਆ। ਦੇਖੋ ਬਾਈ, ਇਹਦੀ ਬੜਕ ਜ਼ਿਆਦਾ ਉਹਦੇ ਨਾਲੋਂ। ਦੇਖੋ, ਥੋੜਾ ਜਿਹਾ ਬਾਈ ਧੂੰਆਂ ਦਿਖਾ ਰਿਹਾ, ਠੰਡੇ ਕਰਕੇ ਆ ਨਾ, ਠੰਡਾ ਹੀ ਕੱਲ ਦਾ ਖੜਾ ਹੀ ਹੈ ਟਰੈਕਟਰ। ਆਪਾਂ ਨੇ ਇੱਕਦਮ ਸਾਨੂੰ ਸਟਾਰਟ ਕਰਕੇ ਦਿਖਾਤੇ। ਆਪਾਂ ਤੇਲ ਪਾਣੀ ਚੈੱਕ ਕਰ ਰਹੇ ਤੇ ਇਹਦੇ ਵਿੱਚ ਕਿ ਟਰੈਕਟਰ ਤੁਹਾਨੂੰ ਪਤਾ ਕੰਮ ਤੇ ਆਇਆ, ਤੇਲ ਪਾਣੀ ਚੈੱਕ ਕਰਨਾ ਜ਼ਰੂਰੀ ਆ। ਆਪਾਂ ਇੰਜਨ ਉਂਜਨ ਆਇਲ ਸਾਰਾ ਕੁਝ ਚੈੱਕ ਕਰ ਲਿਆ ਬਾਈ, ਪੂਰਾ ਐਨ ਕੁਛ ਸਭ ਕੁਝ ਓਕੇ ਆ। ਬਾਕੀ ਮਾੜੇ ਮੋਟੇ ਲਾਈਟਾਂ ਲੂਟਾਂ ਦਾ ਕੰਮ ਕਰਾਉਣੇ ਆ ਬਾਈ, ਉਹ ਕਰਵਾ ਦੂੰਗਾ ਆਪਾਂ ਇੱਕ ਦੋ ਦਿਨ ਤੱਕ। ਤੇ ਬਾਕੀ ਆ ਵੀ ਸੈੱਟ ਕਰਾਉਣਾ ਤੁਹਾਨੂੰ ਪਤਾ ਹੀ ਆ ਬਾਈ। ਤੇ ਆ ਸਾਰਾ ਧੋ ਧੂ ਕੇ ਆਪਾਂ ਨੇ ਐਨ ਵਧੀਆ ਬਣਾ ਦੇਣਾ ਸਿਸਟਮ ਇਹਦਾ। ਬਾਈ ਇਹਨੂੰ ਮੋਡੀਫਾਈ ਕਰਾਉਣ ਦੀ ਵੀ ਸਲਾਹ ਬਣ ਰਹੀ ਹੈ ਮਾਰੀ, ਕਮੈਂਟ ਕਰਕੇ ਦੱਸਿਓ ਵੀ ਇਹਨੂੰ ਮੋਡੀਫਾਈ ਕਰਾਇਆ ਜਾਵੇ, ਨਵੀਂ ਲੁੱਕ ਵਿੱਚ ਲਿਆਇਆ ਜਾਵੇ। ਇਹ ਸਾਰੇ ਨਵੇਂ ਮਾਡਲ ਦੀਆਂ ਚੀਜ਼ਾਂ ਲਾਈਆਂ ਜਾਣ ਇਹ ਪਰ। ਤੇ ਆਹ ਚੀਜ਼ ਹੋ ਗਈ ਬਾਈ, ਉੱਪਰ ਪੱਟੀ ਨਵੀਂ ਲੱਗ ਜਾਣੀ ਤੇ ਇੱਥੇ ਜਾਲੀ ਵਾਲਾ ਉਹ ਲੱਗ ਜਾਣਾ। ਤੇ ਮੂਹਰੇ ਜਿਹੜਾ ਹਿੱਸਾ ਹੁੰਦਾ ਬਾਈ ਦੂਆ, ਜਿੱਪਰ ਬੰਪਰ ਘੋੜਾ ਬੰਪਰ ਲੱਗਦਾ, ਉਹ ਹਿੱਸਾ ਲਵਾ ਦੇਣਾ ਇਹਦੇ ਪਰ। ਤੇ ਬਾਕੀ ਹਜ਼ਾਰ ਜ਼ੀਰੋ ਸੋਲਾਂ ਵਾਲੇ ਟਾਇਰ ਜਿਹੜੇ ਕਿ ਉਹ ਪਏ ਆ, ਉਹ ਪਵਾ ਦੇਣੇ। ਤੇ ਬਾਕੀ ਪਿੱਛੇ ਪੰਦਰਾਂ ਨੰਬਰ ਦੇ ਰੇਡੀਅਲ ਟਾਇਰ ਹੋ ਜਾਣਗੇ। ਇਹ ਚੀਜ਼ਾਂ ਕਰਵਾ ਕੇ ਬਾਈ, ਫਾਈਬਰ ਹੁੱਡ ਤੇ ਬਕਸਾ ਬੁਕਸਾ ਤੇ ਪਲੇਟਫਾਰਮ ਦੂਆ, ਜੇ ਆਪਾਂ ਇਹ ਚੀਜ਼ਾਂ ਇਹਦੇ ਵਿੱਚ ਕਰਾ ਦਈਏ ਤਾਂ ਟਰੈਕਟਰ ਦੀ ਲੁੱਕ ਵਧੀਆ ਨਿਕਲ ਕੇ ਆਊਗੀ। ਬਾਕੀ ਤੁਸੀਂ ਦੱਸ ਦਿਓ ਬਈ। ਪਹਿਲਾਂ ਤਾਂ ਹਜੇ ਆਪਾਂ ਸਵਰਾਜ ਦੀ ਦੂਏ ਦੀ ਨਵੇਂ ਦੀ ਮੋਡੀਫਿਕੇਸ਼ਨ ਕਰਾਉਣੀ ਆ, ਉਸ ਤੋਂ ਬਾਅਦ ਇਹਦੀ ਮੋਡੀਫਿਕੇਸ਼ਨ ਬਾਰੇ ਸੋਚੂਗਾ। ਬਾਈ ਬੁਰਾ ਲੱਗਦਾ ਦੇਖਣ ਨੂੰ, ਦੇਖੋ ਆ ਕਿੰਨਾ ਖਰਾਬ ਹੋ ਗਿਆ, ਦੇਖੋ ਰੰਗ। ਇਹ ਸਾਰਾ ਕੁਝ ਆਪਾਂ ਨੇ ਪੇਂਟ ਪੂੰਟ ਕਰਾ ਕੇ ਨਵੇਂ ਤਰੀਕੇ ਨਾਲ ਇਹਨੂੰ ਮੋਡੀਫਾਈ ਕਰ ਦੇਣਾ। ਤੇ ਇੱਕ ਬਾਈ ਦਾ ਬੈਂਪਰ ਵੀ ਟੇਢਾ ਹੋਇਆ ਵਾ, ਇਹ ਦੇਖੋ, ਇਹ ਬੈਂਪਰ ਵੀ ਟੇਢਾ। ਬਾਕੀ ਬਾਈ ਬਈ ਆਪਣੇ ਸਪਰੇਅ ਕਰ ਗਏ ਤੇ ਸਪਰੇਅ ਹੋ ਗਈ ਤੇ ਆਪਣੀ ਫਾਈਨਲ। ਹੁਣ ਆਪਾਂ ਬਲੌਗ ਨੂੰ ਇਹਨੂੰ ਉੱਥੋਂ ਕਰਦੇ ਹਾਂ ਸਮਾਪਤ। ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ। ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ।